ਮੁਲਤਾਨ ਸ਼ਹਿਰ ਵਿੱਚ ਹਜ਼ਾਰਾਂ ਵਰ੍ਹੇ ਪਹਿਲਾਂ ਇੱਕ ਬੰਦੇ ਨੂੰ ਭੁਲੇਖਾ ਪੈ ਗਿਆ, ਮੈਂ ਰੱਬ ਹਾਂ, ਤੇ ਜਿੰਨੇ ਪੁਆੜੇ ਆਪਣੇ ਆ ਕਤਲ ਹੁੰਦੇ ਨੇ, ਬੜਾ ਕੁਝ ਹੁੰਦਾ ਨਾ, ਮੈਂ ਦਾ, ਜੇ ਮੈਂ ਮਰ ਗਈ ਤੇ ਕੋਈ ਝਗੜਾ ਨਹੀਂ। ਆ ਤੁਹਾਡਾ ਤਾਂ ਸਮਾਗਮ ਹੀ ਬੜਾ ਸਾਦਾ ਜਿਹਾ ਹੈ, ਕਿਤੇ ਮੇਰੇ ਕਹਿਣ ਤੇ ਸਮਾਗਮ ਕਰਿਆ ਜੇ, ਕਿ ਸੰਤਾਂ ਨੂੰ ਬੁਲਾਇਆ ਜੇ ਤੇ ਤਿੰਨ ਸੰਤ ਬਹਾਇਆ ਜੇ ਅਗਲੇ ਪਾਸੇ, ਚਾਰ ਬਹਾਇਆ ਜੇ ਪਿਛਲੇ ਪਾਸੇ। ਜਿਹੜੇ ਚਾਰ ਪਿਛਲੇ ਪਾਸੇ ਬਹਿ ਗਏ, ਜੇ ਅਗਲੇ ਸਾਲ ਆ ਗਏ ਤੇ ਮੈਨੂੰ ਘੇਲਿਆ ਜੇ, ਗਿਆਨੀ ਤੁਸੀਂ ਝੂਠੇ। ਉਹ ਇੰਨੀ ਗੱਲ ਤੇ ਖਫਾ ਹੋ ਜਾਣਗੇ, ਅਸੀਂ ਪਿੱਛੇ ਬਹਿਣ ਗਏ ਹਾਂ। ਤੇ ਜਿਹੜੇ ਅਗਲੇ ਪਾਸੇ ਬੈਠੇ ਨਾ, ਉਹਨਾਂ ਨੇ ਫੋਨ ਕਰਨਾ, ਜੀ ਮੈਨੂੰ ਨੰਬਰ ਭੁੱਲ ਗਿਆ, ਤੁਹਾਡਾ ਪ੍ਰੋਗਰਾਮ ਕਿਸ ਦਿਨ ਆ? ਕਿਉਂਕਿ ਮੈਂ ਇੱਕ ਬੜਾ ਵੱਡਾ ਪੱਠਾ ਹੈ। ਜਿਹੜੇ ਮੈਂ ਅੱਗੇ ਹੋ ਗਏ ਉਹਨਾਂ ਦੀ ਮੈਂ ਖੁਰਾਕ ਮਿਲ ਗਈ, ਜਿਹੜੇ ਪਿੱਛੇ ਬੈਠੇ ਨੇ ਮੈਂ ਨਾ ਮਿਲੀ, ਕਹਿੰਦੇ ਤੁਹਾਡੇ ਪਿੰਡ ਨਹੀਂ ਵੜਨਾ, ਸਾਡੀ ਤਾਂ ਕਦਰ ਹੀ ਨਹੀਂ ਕੀਤੀ। ਮੈਂ ਏਡੀ ਪਰਬਲ ਹੈ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਬਾਣੀ 'ਚ ਲਿਖਿਆ, ਮੈਂ ਸਾਨੂੰ ਢਾਉਂਦੀ ਕਿਵੇਂ ਹੈ? ਹਮ ਬੜ ਕੁਲੀਨ, ਹਮ ਬੜ ਪੰਡਤ, ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬੇ ਨ ਨਾਸੀ। ਸਾਡੀ ਕੁੱਲ ਬੜੀ ਉੱਚੀ ਹੈ। ਹਮ ਬੜ ਕੁਲੀਨ, ਹਮ ਬੜ ਪੰਡਤ, ਮੈਂ ਬੜਾ ਵਿਦਵਾਨ ਹਾਂ। ਹਮ ਜੋਗੀ ਸੰਨਿਆਸੀ, ਮੈਂ ਕਈ ਵਰ੍ਹੇ ਹੋ ਗਏ ਨੇ ਦੁਨੀਆ ਦੇ ਨਾਲ ਨਾਤਾ ਟੁੱਟੇ ਤੋੜਿਆ, ਮੈਂ ਪ੍ਰਮਾਤਮਾ ਨਾਲ ਜੁੜਿਆ ਹੋਇਆ ਹਾਂ। ਗਿਆਨੀ ਗੁਣੀ, ਬੜਾ ਗਿਆਨਵਾਨ ਹਾਂ, ਮੇਰੇ ਕੋਲ ਗੁਣ ਬੜੇ ਨੇ। ਇਹ ਬੁੱਧ ਕਬੇ ਨਾ ਨਾਸੀ। ਇਹ ਕਹਿੰਦੇ ਇਹ ਬੁੱਧੀ ਕਦੇ ਬੰਦੇ ਦੇ ਅੰਦਰ ਨਾਸ ਨਹੀਂ, ਇਸੇ ਕਰਕੇ ਬੰਦਾ ਕਲਪਦਾ ਫਿਰਦਾ ਹੈ। ਪਿਓ ਨੂੰ ਹੰਕਾਰ ਹੋ ਗਿਆ, ਭੁਲੇਖਾ ਪੈ ਗਿਆ ਕਿ ਮੈਂ ਰੱਬ ਹਾਂ। ਆ ਜਿਵੇਂ ਸਾਡੇ ਸਮਾਜ ਵਿੱਚ ਤੁਹਾਡਾ ਤਾਂ ਕੰਮ ਹੀ ਸਾਦਾ ਜਿਹਾ, ਘੜੀ ਮੁੜੀ ਤੁਸੀਂ ਕਹਿਣਾ ਵੀ ਗਿਆਨੀ ਸਾਦਾ ਸਾਦਾ ਕਹਿੰਦੇ ਆ। ਆ ਜੇ ਤੇ ਕਿਤੇ ਲੀਡਰ ਹੁੰਦਾ ਨਾ ਚਾਰ, ਤੇ ਜੈਕਾਰੇ ਛੱਡਣੇ ਸੀ, ਫਲਾਨਾ ਸਿੰਘ ਆਇਆ, ਤੇ ਨਾਲ ਜਿਹੜੇ ਚਿਮਚੇ ਸਾਡੇ ਵਰਗੇ ਭੁੱਖੜ ਲੋਕ, ਉਹਨਾਂ ਨੇ ਕਹਿਣਾ ਜੈਕਾਰੇ ਛੱਡੋ ਵੀ ਸੌ ਸੌ ਦਾ ਦਮੜਾ ਸਾਨੂੰ ਦੇ ਦੇ। ਤੇ ਮੈਂ ਕਹਿਣਾ ਵੀ ਇਹ ਕੀ ਜੰਗ ਜਿੱਤ ਗਿਆ ਜੇ ਜੈਕਾਰੇ ਛੱਡ ਦਿਓ। ਮੇਰੀਆਂ ਗੱਲਾਂ ਤੁਹਾਨੂੰ ਭਾਵੇਂ ਬਾਕੀ ਦੀਆਂ ਭੁੱਲ ਜਾਣ, ਪਰ ਇੱਕ ਮੈਂ ਤੁਹਾਨੂੰ ਬੇਨਤੀ ਕਰਾਂਗਾ, ਜੈਕਾਰਾ ਕੇਵਲ ਗੁਰੂ ਦੇ ਨਾਂ ਤੇ ਛੱਡਿਆ ਕਰੋ, ਬੰਦਿਆਂ ਦੇ ਨਾਂ ਤੇ ਨਹੀਂ। ਕਿਉਂਕਿ ਬਾਣੀ ਕਹਿੰਦੀ ਦੁਨੀਆ ਨਾ ਸਲਾਹੇ ਜੋ ਮਰ ਵੰਜਸੀ, ਲੋਕਾਂ ਨਾ ਸਲਾਹੇ ਜੋ ਮਰ ਖਾਕ ਥੀ। ਜਿਹੜੇ ਅੱਜ ਹੈਨ ਤੇ ਕੱਲ ਹੈ ਨਹੀਂ, ਇਹਨਾਂ ਦੇ ਜੈਕਾਰੇ ਕਾਹਦੇ? ਜੈਕਾਰਾ ਛੱਡੀਏ ਧੰਨ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ, ਨਾ ਇਹ ਮਰੇ ਨਾ ਹੋਵੇ ਸੋਗ, ਦੇਂਦਾ ਰਹਿ ਨਾ ਚੂਕੇ ਭੋਗ, ਗੁਣ ਇਹੋ ਹੋਰ ਨਾਹੀ ਕੋਏ, ਨਾ ਕੋਆ ਨਾ ਕੋਏ। ਇਹ ਤਾਂ ਵੱਡਾ ਆਪਾਂ ਜਿੰਨੇ ਭੈਣ ਭਰਾ ਥੋੜੇ ਬਹੁਤੇ ਬੈਠੇ ਆ, ਆ ਤੁਸੀਂ ਕਿਤੇ ਨਾਂ ਲਿਖ ਲਓ, ਨੋਟ ਕਰ ਲਓ ਸਾਰਿਆਂ ਭੈਣਾਂ ਭਰਾਵਾਂ ਵੱਡਿਆਂ ਛੋਟਿਆਂ ਦੇ। ਅੱਜ ਉੱਨੀ ਮਈ ਹੈ, ਆਉਂਦੇ ਸਾਲ ਨੂੰ ਵੇਖ ਲਿਆ ਜੇ ਇਹਨਾਂ ਚੋਂ ਕਈ ਬੰਦੇ ਨਹੀਂ ਹੋਣੇ।
ਆਪਾਂ ਜਿੰਨੇ ਬੈਠੇ ਆ ਨਾ, ਸਾਲ ਤਾਂ ਇੱਕ ਹੀ ਆ ਨਾ, ਉੱਨੀ ਮਈ ਬਾਈ ਤੇਈ ਨੂੰ ਤੁਸੀਂ ਨੋਟ ਕਰ ਲਿਆ ਜੇ, ਆਉਂਦੇ ਸਾਲ ਨੂੰ ਲਿਸਟ ਬਣਾ ਲਓ, ਇਹਨਾਂ ਚੋਂ ਕਈ ਹੋਣਗੇ ਤੇ ਕਈ ਨਹੀਂ ਹੋਣਗੇ, ਲੇਕਿਨ ਆਹ ਬਾਪੂ ਹੋਏਗਾ। ਨਾ ਇਹ ਮਰੇ ਨਾ ਹੋਵੇ ਸੋਗ, ਦੇਂਦਾ ਰਹਿ ਨਾ ਚੂਕੇ ਭੋਗ, ਗੁਣ ਇਹੋ ਹੋਰ ਨਾਹੀ ਕੋਏ, ਨਾ ਕੋਆ ਨਾ ਕੋਏ। ਔਰ ਸਾਰਿਆਂ ਤੋਂ ਵੱਡਾ ਗੁਣ ਮੈਂ ਥਾਂ ਥਾਂ ਤੇ ਆਪਣੀਆਂ ਧੀਆਂ ਨੂੰ ਬੇਨਤੀ ਕਰਦਾ ਰਹਿਣਾ, ਧੀਓ ਬੰਦਿਆਂ ਕੋਲ ਜਾਂਦੀਆਂ ਜੇ ਲੋਕੀ ਤੁਹਾਨੂੰ ਛੱਜ ਵਿੱਚ ਪਾ ਕੇ ਛੱਟਦੇ ਨੇ, ਤੁਹਾਡੇ ਤੇ ਕਈ ਤਰ੍ਹਾਂ ਦੀਆਂ ਉਂਗਲਾਂ ਲਾਉਂਦੇ ਨੇ, ਕਰਦੇ ਨੇ, ਤੁਹਾਡੇ ਤੇ ਕਈ ਤਰ੍ਹਾਂ ਦਾ ਅਪਮਾਨ ਵਾਲੇ ਸ਼ਬਦ ਵਰਤਦੇ ਨੇ। ਕਾਰਨ ਕੀ ਹੈ? ਬੰਦਾ ਕਾਮੀ, ਬੰਦਾ ਕ੍ਰੋਧੀ, ਬੰਦਾ ਲੋਭੀ, ਬੰਦੇ ਅੰਦਰ ਹੰਕਾਰ, ਬੰਦੇ ਅੰਦਰ ਮੈਂ, ਲੇਕਿਨ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਅੰਦਰ ਇੱਕ ਐਬ ਨਹੀਂ, ਇੱਕ ਐਬ ਨਹੀਂ। ਇਸ ਕਰਕੇ ਇਹਦੇ ਲੜ ਲੱਗੋ। ਭੁਲੇਖਾ ਪੈ ਗਿਆ ਉਸ ਬੰਦੇ ਨੂੰ, ਕਹਿੰਦਾ ਮੈਂ ਰੱਬ ਹਾਂ। ਜਿਹੜਾ ਪ੍ਰਮਾਤਮਾ ਨਾ, ਉਹਨੂੰ ਹੰਕਾਰ ਚੰਗਾ ਨਹੀਂ ਲੱਗਦਾ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਬਾਣੀ ਦਾ ਮੁਤਾਲਿਆ ਕਰੀਦਾ ਹੈ ਤੇ ਗੁਰਬਾਣੀ ਚੁਰਾਸੀ ਲੱਖ ਜੂਨ ਦਾ ਜ਼ਿਕਰ ਆਇਆ, ਚੁਰਾਸੀ ਲੱਖ ਜੂਨ ਦਾ। ਤੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਵਿੱਚ ਕਹਿੰਦੇ ਨੇ ਚੁਰਾਸੀ ਲੱਖ ਜੂਨ ਵਿੱਚ ਸਭ ਤੋਂ ਵਕਾਰੀ ਹਾਥੀ ਤੇ ਸਭ ਤੋਂ ਹੰਕਾਰੀ ਬੰਦਾ। ਇਹ ਲਿਖਿਆ ਜੇ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੀ ਬਾਣੀ 'ਚ, ਸਭ ਤੋਂ ਵਕਾਰੀ ਹਾਥੀ ਤੇ ਸਭ ਤੋਂ ਹੰਕਾਰੀ ਬੰਦਾ। ਗੁਰਬਾਣੀ ਦੀਆਂ ਪੰਕਤੀਆਂ ਨੇ, ਕਾਮ ਰੋਗ ਮੈਗਲ ਬਸ ਕੀਨਾ, ਹਉਮੈ ਰੋਗ ਮਨੁੱਖ ਕੋ ਦੀਨਾ। ਮੈਗਲ ਕਹਿੰਦੇ ਨੇ ਹਾਥੀ ਨੂੰ, ਵਕਾਰੀ ਹਾਥੀ, ਬੰਦੇ ਦੇ ਅੰਦਰ ਥਾਂ ਥਾਂ ਤੇ ਮੈਂ ਭੁਲੇਖਾ ਪੈ ਗਿਆ ਕਿ ਮੈਂ ਰੱਬ ਹਾਂ। ਉਸ ਪਰਿਪੂਰਨ ਪ੍ਰਮਾਤਮਾ ਨੇ ਉਹਦੇ ਘਰ ਬੱਚੇ ਨੂੰ ਜਨਮ ਦਿੱਤਾ ਤੇ ਬੱਚੇ ਨੇ ਆਖਿਆ, ਪਿਤਾ ਜੀ ਤੁਸੀਂ ਰੱਬ ਨਹੀਂ। ਬੱਚਾ ਕਹਿਣ ਲੱਗਾ, ਪਿਤਾ ਜੀ ਤੁਸੀਂ ਮੇਰੇ ਪਿਤਾ ਹੋ, ਜਿਹਨੇ ਦਾਦੀ ਜੀ ਨੂੰ ਪੈਦਾ ਕੀਤਾ, ਜਿਹਨੇ ਤੁਹਾਨੂੰ ਪੈਦਾ ਕੀਤਾ, ਜਿਹਨੇ ਮਾਤਾ ਜੀ ਨੂੰ ਪੈਦਾ ਕੀਤਾ, ਰੱਬ ਉਹ ਹੈ, ਤੁਸੀਂ ਮੇਰੇ ਪਿਤਾ ਹੋ। ਉਹਦੀ ਮੈਂ ਨੂੰ ਸੜ ਲੱਗੀ ਤੇ ਪਿਓ ਪੁੱਤ ਨੂੰ ਮਾਰਨ ਲਈ ਤਿਆਰ ਹੋ ਗਿਆ। ਮੈਂ ਵੇਖੋ ਕਿੱਡੀ ਚੰਦਰੀ ਹੈ, ਮੈਂ ਵਾਸਤੇ ਬੰਦਾ ਭਰਾ ਦਾ ਭਰਾ ਵੈਰੀ ਬਣ ਜਾਂਦਾ ਹੈ। ਇਤਿਹਾਸ ਦੇ ਮੁਤਾਬਕ ਪਿਓ ਪੁੱਤ ਦਾ ਵੈਰੀ ਬਣ ਗਿਆ ਵੀ ਹਾਂ ਜਾਂ ਤੂੰ ਮੈਨੂੰ ਰੱਬ ਕਿਉਂ ਨਹੀਂ ਕਿਹਾ। ਗੱਲ ਇੱਥੇ ਨਹੀਂ ਮੁੱਕੀ, ਬਹੁਤ ਵੱਧ ਗਈ। ਉਹਨੇ ਦੋ ਬੰਦਿਆਂ ਦੀ ਡਿਊਟੀ ਲਾਈ ਵੀ ਮੇਰੇ ਪੁੱਤ ਦੇ ਅੰਦਰ ਸੰਸਕਾਰ ਪਾਓ ਵੀ ਤੇਰਾ ਪਿਓ ਰੱਬ ਹੈ।
ਉਹਨਾਂ ਦਾ ਨਾਂ ਲਿਖਿਆ ਜੇ ਸੰਡਾ ਤੇ ਮਰਕਾ। ਉਹ ਦਿਨੇ ਰਾਤ ਉਹਨੂੰ ਸਿੱਖਿਆ ਦਿੰਦੇ ਵੀ ਤੇਰਾ ਪਿਓ ਰੱਬ ਹੈ, ਪਿਓ ਰੱਬ। ਕਹਿਣ ਲੱਗਾ ਪਿਓ ਕੋਈ ਰੱਬ ਰੂਪ ਕੋਈ ਨਹੀਂ। ਇੱਥੋਂ ਤੱਕ ਭਾਈ ਗੁਰਦਾਸ ਲਿਖਦੇ ਨੇ, ਭਗਤ ਕਰਨ ਸਭ ਚਾਟੜੇ, ਪਾਂਦੇ ਦੇਖ ਹੋਏ ਬਿਸਮਾਦ। ਬਾਕੀ ਦੇ ਜਮਾਤ ਦੇ ਬੱਚੇ ਵੀ ਰਾਮ ਰਾਮ ਕਹਿਣ ਲੱਗ ਪਏ। ਉਹਨਾਂ ਮਾਸਟਰਾਂ ਨੇ ਜਾ ਕੇ ਆਖਿਆ ਵੀ ਰਾਜਾ ਆਵਾ ਊਤ ਗਿਆ ਹੀ ਆਵਾ, ਤੂੰ ਤਾਂ ਕਹਿਣਾ ਸਾ ਵੀ ਮੇਰਾ ਪੁੱਤ ਮੈਨੂੰ ਰੱਬ ਆਖੇ, ਤੇ ਹੁਣ ਤਾਂ ਸਾਰੇ ਬੱਚੇ ਤੈਨੂੰ ਰੱਬ ਨਹੀਂ ਕਹਿੰਦੇ। ਮੈਂ ਚੰਦਰੀ। ਭਾਈ ਗੁਰਦਾਸ ਲਿਖਦੇ ਨੇ, ਪਿਓ ਨੇ ਤਲਵਾਰ ਕੱਢ ਲਈ ਪੁੱਤ ਨੂੰ ਮਾਰਨ ਵਾਸਤੇ ਵੀ ਹਾਂ ਜਾਂ ਤੂੰ ਮੈਨੂੰ ਰੱਬ ਕਿਉਂ ਨਹੀਂ ਕਹਿੰਦਾ। ਪੰਕਤੀਆਂ ਨੇ ਕੱਢ ਖੜਕ ਸਦ ਪੁੱਛਿਆ, ਕੌਣ ਸੋ ਤੇਰਾ ਹੈ ਉਸਤਾਦ? ਤਲਵਾਰ ਕੱਢ ਕੇ ਕਹਿਣ ਲੱਗਾ ਤੇਰਾ ਉਸਤਾਦ ਕੌਣ ਹੈ, ਪੁੱਠੀ ਪੱਟੀ ਪੜਾਉਣ ਵਾਲਾ। ਇੱਥੇ ਬਸ ਨਹੀਂ, ਪੁੱਤ ਨੂੰ ਅੱਗ ਵਿੱਚ ਸਾੜਨ ਦਾ ਯਤਨ ਕੀਤਾ। ਜਿਹੜੀਆਂ ਹੋਲੀਆਂ ਮਨਾਉਂਦੇ ਨੇ ਨਾ, ਇਹ ਉਦੋਂ ਤੋਂ ਆਰੰਭ ਹੋਈਆਂ ਨੇ। ਲਿਖਿਆ ਕਿ ਪ੍ਰਹਲਾਦ ਦੀ ਭੂਆ ਹਰਨਾਗ ਦੀ ਭੈਣ ਨੇ, ਜਿਵੇਂ ਆਪਾਂ ਕਹਿੰਦੇ ਆ water proof, shock proof, fire proof, ਉਹਦੇ ਕੋਲ ਇੱਕ ਚਾਦਰਾ ਸੀ ਜਿਹਦੇ ਨਾਲ ਅੱਗ ਨਹੀਂ ਸੀ ਲੱਗ ਸਕਦੀ। ਪ੍ਰਹਲਾਦ ਦੀ ਭੂਆ ਆਪਣੇ ਭਰਾ ਨੂੰ ਕਹਿਣ ਲੱਗੀ ਮੈਂ ਬੁੱਕਲ ਮਾਰ ਲਈ ਨਹੀਂ, ਮੈਨੂੰ ਅੱਗ ਨਹੀਂ ਅਸਰ ਕਰ ਸਕਦੀ। ਕਈ ਵਾਰ ਬੰਦਾ ਮਮਤਾ ਚ ਆ ਕੇ ਏਡੇ ਵੱਡੇ ਪਾਪ ਕਰਦਾ ਹੈ। ਸਗੀ ਭੂਆ ਭਰਾ ਦੇ ਮਗਰ ਲੱਗ ਕੇ ਤੇ ਆਪਣੇ ਭਤੀਜੇ ਨੂੰ ਸਾੜਨ ਲਈ ਤਿਆਰ ਹੋ ਗਈ। ਵੱਡਾ ਲੱਕੜ ਦਾ ਢੇਰ ਲਾਇਆ ਗਿਆ, ਪਿਓ ਨੇ ਅੱਗ ਲਾਈ ਤੇ ਜਿੰਨੀਆਂ ਹੋਲੀਆਂ ਨੇ ਨਾ, ਕਹਿੰਦੇ ਓਨੇ ਦਿਨ ਅੱਗ ਬਲਦੀ ਰਹੀ। ਭੂਆ ਦੇ ਚੀਥੜੇ ਉੱਡ ਗਏ ਤੇ ਭਤੀਜੇ ਦਾ ਕੱਖ ਨਾ ਵਿਗੜਿਆ, ਕਿਉਂਕਿ ਉਹਦੇ ਅੰਦਰ ਰੱਬ ਦਾ ਨਾਮ ਸੀ। ਭਾਈ ਗੁਰਦਾਸ ਲਿਖਦੇ ਨੇ, ਜਲ ਅਗਨੀ ਵਿੱਚ ਸੁੱਟਿਆ, ਜਲੇ ਨਾ ਡੂਬੇ, ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਨਾ ਉਹਨੂੰ ਅੱਗ ਸਾੜ ਸਕੀ ਤੇ ਨਾ ਪਾਣੀ ਡੋਬ ਸਕਿਆ। ਜਿਹੜੀ ਕਥਾ ਇੱਕ ਇਹੋ ਜਿਹਾ ਟੌਪਿਕ ਹੈ ਕੋਈ ਪੁਆਇੰਟ ਚੋਂ ਪੁਆਇੰਟ ਨਿਕਲੀ ਆਉਂਦਾ ਹੈ। ਅੱਜ ਕੁਦਰਤੀ ਤੌਰ ਤੇ ਮੈਂ ਪੰਕਤੀ ਪੜ੍ਹੀ ਹੈ ਗੁਰਪ੍ਰਸਾਦ, ਤੇ ਜਦੋਂ ਮੈਂ ਰਸਤੇ 'ਚ ਆਇਆ ਤੇ ਰਾਹ 'ਚ ਇੱਕ ਮੈਂ ਕਬਰ ਵੇਖੀ, ਉੱਥੀਆਂ ਬੜੀਆਂ ਰੌਣਕਾਂ। ਮੈਂ ਕਿਹਾ ਭਾਈ ਜਸਵੰਤ ਸਿੰਘ ਤੂੰ ਕਹਿੰਦਾ ਗੁਰਪ੍ਰਸਾਦ, ਇੱਥੇ ਆ ਕਬਰ ਪ੍ਰਸਾਦ, ਇੱਥੇ ਬਾਬਾ ਟਾਂਗੇ ਸ਼ਾਹ ਪ੍ਰਸਾਦ। ਜੇ ਟਾਂਗਾ ਟੁੱਟ ਜੇ, ਮੈਂ ਹੈਰਾਨ ਲੋਕਾਂ ਦੀ ਅਕਲ ਤੋਂ ਵੀ ਜੇ ਟਾਂਗਾ ਟੁੱਟ ਗਿਆ ਤੇ ਕਹਿੰਦੇ ਮਿਸ ਨਹੀਂ ਕਰਨਾ, ਉੱਥੇ ਕਬਰ ਬਣਾ ਕੇ ਕਹਿਣਗੇ ਬਾਬਾ ਟਾਂਗੇ ਸ਼ਾਹ।
ਤੇ ਜੇ ਮਰ ਗਿਆ ਕੱਟਾ ਮੋਕ ਲੱਗ ਕੇ, ਤੇ ਆਪਾਂ ਕਹਿੰਦੇ ਵੀ ਆਪਾਂ ਮਰੇ ਕੱਟੇ, ਕਿਉਂਕਿ ਮਾਂ ਮੱਝ ਤਾਂ ਚੋਲੀ ਦੀ, ਕੱਟੇ ਦੀ ਕਮਾਈ ਕੀ ਹੈ? ਉੱਥੇ ਕੱਟੇ ਦੀ ਕਬਰ ਬਣਾ ਕੇ ਲੱਗੇ ਬਾਬਾ ਕੱਟੇ ਸ਼ਾਹ। ਉਹ ਤੁਹਾਡਾ ਬੇੜਾ ਗਰਕ ਹੋ ਜਾਏ, ਤੁਹਾਨੂੰ ਗੁਰੂ ਭੁੱਲ ਗਿਆ। ਜੇ ਪੁਰਾਣੀ ਟਾਹਲੀ ਡਿੱਗ ਪਈ ਹੈ, ਉੱਥੇ ਕਬਰ ਬਣਾ ਕੇ ਆਖਿਆ ਬਾਬਾ ਟਾਹਲੀ ਸ਼ਾਹ। ਏਡੇ ਗਰਕੇ ਆ ਤੁਸੀਂ। ਮੇਰੀ ਗੱਲ ਤੇ ਹੱਸਣਾ ਨਹੀਂ, ਮੇਰੀ ਗੱਲ ਨੂੰ ਚੇਤੇ ਰੱਖ ਕੇ ਵੇਖਣਾ। ਆਹ ਲੁਧਿਆਣਾ ਸ਼ਹਿਰ ਹੈ ਨਾ, ਪਰਲੇ ਪਾਸੇ ਤੁਰੋ, ਪਰਲੇ ਪਾਸੇ ਤੋਂ ਮੇਨ ਸੜਕ ਤੇ ਉਧਰ ਲਿਖਿਆ ਜੇ ਬਾਬਾ ਕਿਕਰੀ ਸ਼ਾਹ, ਲੁਧਿਆਣਾ ਸ਼ਹਿਰ ਮੇਨ ਸੜਕ ਤੇ ਜਾ ਕੇ ਨੋਟ ਕਰਨਾ ਮੇਰੀ ਗੱਲ ਨੂੰ। ਜਦੋਂ ਲੁਧਿਆਣਾ ਲੰਘ ਕੇ ਆਏ ਨਾ ਤੇ ਬਾਬਾ ਕਿਕਰ ਸ਼ਾਹ, ਮੈਂ ਆਪਣੇ ਡਰਾਈਵਰ ਨੂੰ ਆਖਿਆ ਵੀ ਮਿੱਤਰਾ ਵੇਖ ਲੈ ਲੁਧਿਆਣੇ ਸ਼ਹਿਰ ਦੀਆਂ ਕਰਾਮਾਤਾਂ। ਕਹਿੰਦਾ ਗਿਆਨੀ ਜੀ ਕਿਵੇਂ? ਮੈਂ ਕਿਹਾ ਪਰਲੇ ਪਾਸੇ ਬਾਬਾ ਕਿਕਰੀ ਸ਼ਾਹ, ਐਸ ਬਾਬੇ ਕਿੱਕਰ ਸ਼ਾਹ। ਮੈਂ ਕਿਹਾ ਲੁਧਿਆਣਾ ਸ਼ਹਿਰ ਕਮਰਸ਼ੀਅਲ ਸ਼ਹਿਰ ਹੈ ਨਾ, ਇਹ ਕਿਕਰੀ ਦੀ ਕਿੱਕਰ ਬਣਾ ਦਿੰਦੇ ਜੇ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਸੀ, ਕਿੱਕਰ ਸ਼ਾਹ ਦੇ ਸਿੱਖ ਨਹੀਂ ਅਸੀਂ, ਕੱਟੇ ਸ਼ਾਹ ਦੇ ਸਿੱਖ ਨਹੀਂ ਅਸੀਂ, ਟਾਂਗੇ ਸ਼ਾਹ ਦੇ ਸਿੱਖ ਨਹੀਂ। ਹਾਂ, ਅੱਜ ਕੁਦਰਤੀ ਤੌਰ ਤੇ ਮੌਕਾ ਬਣ ਗਿਆ ਹੈ, ਜੇ ਕਿਸੇ ਦੇ ਘਰ ਕੋਈ ਤਗੜੀ ਜਗ੍ਹਾ ਹੈ, ਕਿਸੇ ਨੂੰ ਪੀੜ ਤੰਗ ਕਰਦਾ ਹੈ, ਮੇਰੀ ਇੱਕ ਪੈਸਾ ਫੀਸ ਨਹੀਂ। ਵੇਖਿਆ ਜੇ ਬਾਬੇ ਦਾ ਧੂੰਆਂ ਕਿਵੇਂ ਕੱਢਦਾ ਮਾਰ ਮਾਰ ਛਿੱਤਰ ਨਾਲ, ਤਜਰਬਾ ਕਰ ਲਓ। ਬਾਣੀ ਵੱਡੀ ਜੇ ਬਾਣੀ। ਮੈਂ ਟਾਈਮ ਨਹੀਂ ਪਾਸ ਕਰ ਰਿਹਾ, ਮੈਂ ਗੁਰੂ ਰਾਮਦਾਸ ਦਾ ਸੁਨੇਹਾ ਲੈ ਕੇ ਆਇਆ। ਬਾਜਾਂ ਵਾਲਾ ਬਾਪੂ ਕਹਿੰਦਾ ਜਾਗਤ ਜੋਤ, ਕਲਗੀਧਰ ਬਾਪੂ, ਕਵੀ ਦੀ ਕਵਿਤਾ ਨਹੀਂ, ਜਾਗਤ ਜੋਤ ਗੁਰੂ ਗ੍ਰੰਥ ਸੱਚੇ ਪਾਤਸ਼ਾਹ, ਜਾਗਤ ਜੋਤ ਜਪੇ ਨਿਸ ਬਾਸਰ, ਏਕ ਬਿਨਾ ਮਨ ਏਕ ਨ ਆਨੇ, ਪੂਰਨ ਪ੍ਰੇਮ ਪ੍ਰਤੀਤ ਸੱਜੇ ਬ੍ਰਤ ਕੋਰ ਗੋਰ ਮੜੀ ਮਟ ਭੂਲ ਮੰਨੇ। ਜਿਹੜਾ ਗੁਰੂ ਕਾ ਸਿੱਖ ਹੈ, ਜਾਗਦੀ ਜੋਤ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਮੰਨਦਾ ਹੈ, ਨਾ ਇਹ ਵਰਤ ਰੱਖੇ, ਨਾ ਇਹ ਮੜੀ ਨੂੰ ਮੰਨੇ, ਨਾ ਇਹ ਮੱਟ ਨੂੰ ਮੰਨੇ। ਤੇ ਜੇ ਕਿਸੇ ਪੀਰ ਦੀ ਜਗ੍ਹਾ ਨਹੀਂ ਨਾ, ਤੇ ਆਪਾਂ ਖੇਤਾਂ 'ਚ ਆਪਣੇ ਬਾਪੂ ਦੀ ਜਗ੍ਹਾ ਬਣਾਈ ਬਾਪੂ ਦੀ। ਰਾਜਸਥਾਨ 'ਚ ਇੱਕ ਜੰਡ ਵਾਲਾ ਪਿੰਡ ਹੈ, ਉੱਥੇ ਮੈਂ ਕਥਾ ਕਰਨ ਗਿਆ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ। ਇੱਕ ਬੰਦਾ ਲੱਸੀ ਪਾ ਕੇ ਆ ਆਪਣੇ ਆਪਣੇ ਦਾਦੇ ਦੀ ਮੱਟੀ ਤੇ। ਮੈਂ ਕਿਹਾ ਵੀ ਤੇਰੇ ਬਾਪੂ ਨੂੰ ਕਾਲਾ ਪੀਲੀਆ ਹੋਇਆ ਸੀ? ਕਹਿੰਦਾ ਗਿਆਨੀ ਜੀ ਮੈਂ ਸਮਝਿਆ ਨਹੀਂ। ਮੈਂ ਕਿਹਾ ਵੀ ਮੈਂ ਸੁਣਿਆ ਵੀ ਜਿਹਨੂੰ ਕਾਲਾ ਪੀਲੀਆ ਹੋਵੇ ਨਾ, ਉਹਦੇ ਅੰਦਰ ਗਰਮੀ ਜ਼ਿਆਦੀ ਹੁੰਦੀ ਹੈ ਤੇ ਉਹਨੂੰ ਕੱਚੀ ਲੱਸੀ ਪਾਉਂਦੇ ਜੇ। ਤੇ ਮੈਂ ਕਿਹਾ ਵੀ ਕੱਚੀ ਲੱਸੀ ਤਾਂ ਹੀ ਪਾ ਗਿਆ ਵੀ ਤੇਰੇ ਬਾਪੂ ਦਾ ਕਾਲਾ ਪੀਲੀਆ ਖਤਮ ਹੋ ਜਾਏ। ਰੱਬ ਦਾ ਵਾਸਤਾ ਜੇ ਮਟੀਆਂ ਦੇ ਮਗਰ ਨਾ ਲੱਗੋ, ਰੱਬ ਦਾ ਵਾਸਤਾ ਜੇ ਕਬਰਾਂ ਦੇ ਮਗਰ ਨਾ ਲੱਗੋ।